ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਨਿਵਾਜੀ ਇਹ ਪਵਿੱਤਰ ਧਰਤੀ ਬਾਬਾ ਬਕਾਲਾ ਜੀ ਵਿਖੇ, ਜਿੱਥੇ ਸਤਿਗੁਰੂ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਬਹੁਤ ਲੰਬਾ ਅਰਸਾ ਇਸ ਸਥਾਨ ਤੇ ਸਤਿਗੁਰੂ ਜੀ ਨੇ ਬੰਦਗੀ 'ਚ ਗੁਜ਼ਾਰਿਆ। ਤੇ ਅੱਜ ਦਾ ਦਿਹਾੜਾ, ਕਿਉਂਕਿ ਜਿਸ ਵੇਲੇ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਹੁਕਮ ਕੀਤਾ ਕਿ ਗੁਰੂ ਬਾਬੇ ਬਕਾਲੇ, ਤੇ ਇੱਥੇ ਝੂਠ ਦਾ, ਪਖੰਡ ਦਾ ਇੰਨਾ ਬੋਲਬਾਲਾ ਹੋ ਗਿਆ ਕਿ 22 ਮੰਜੀਆਂ ਦੇ ਰੂਪ ਦੇ ਵਿੱਚ ਸੋਢੀ ਆ ਕੇ ਇੱਥੇ ਸੁਸ਼ੋਭਿਤ ਹੋ ਗਏ। ਪਰ ਭਾਈ ਮੱਖਣ ਸਿੰਘ ਲੁਬਾਣਾ, ਜਿਹਨੇ ਬੇੜਾ ਫਸ ਗਿਆ ਸਮੁੰਦਰ, ਸਤਿਗੁਰ ਦੇ ਚਰਨਾਂ 'ਚ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਸਤਿਗੁਰੂ ਜੀ, ਮੈਂ ਦਸਵੰਧ ਦਾ ਆਪਣਾ ਹਿੱਸਾ ਕੱਢੂੰਗਾ। ਅਰਦਾਸ ਸੀ ਵੱਡੀ, ਦਸਵੰਧ ਤਾਂ ਇੱਕ ਸਿੱਖ ਦਾ ਨਜ਼ਰਾਨਾ ਹੁੰਦਾ ਗੁਰੂ ਨੂੰ। ਤੇ ਉਹ ਜਿਸ ਵੇਲੇ ਇਸ ਧਰਤੀ ਤੇ ਆਇਆ ਤੇ ਪਖੰਡਵਾਦ ਤੇ ਝੂਠ ਫਰੇਬ ਨੇ ਆਪਣਾ ਪੂਰਾ ਪ੍ਰਸਾਰ ਪ੍ਰਸਾਰਿਆ ਸੀ। ਅੱਕ ਥੱਕ ਕੇ ਸ਼ਾਮ ਨੂੰ ਜਿਸਲੇ ਸੰਗਤ ਨੂੰ ਪੁੱਛਿਆ ਵੀ ਇੱਕ ਹੋਰ ਵੀ ਇੱਥੇ ਹੈਗਾ, ਤੇ ਸੰਗਤਾਂ ਨੇ ਜਿਸਲੇ ਕਿਹਾ ਕਿ ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਬੰਦਗੀ ਜੁੜੇ ਹੋਏ ਸੀ ਕਿ ਭੋਰੇ ਦੇ ਵਿੱਚ ਬੰਦਗੀ ਕਰਦੇ। ਤੇ ਜਿਸਲੇ ਮੱਖਣ ਸ਼ਾਹ ਲੁਬਾਣਾ ਆਇਆ ਤੇ ਸਤਿਗੁਰੂ ਜੀ ਨੇ ਸਾਹਿਬ ਨੇ ਬੋਲ ਬੋਲੇ ਕਿ ਐਡੀ ਵੱਡੀ ਫੌਜ ਲੈ ਕੇ ਆਉਣਾ ਠੀਕ ਨਹੀਂ। ਤੇ ਮੱਖਣ ਸ਼ਾਹ ਲੁਬਾਣੇ ਨੂੰ ਉਸੇ ਵੇਲੇ ਇਸ ਗੱਲ ਦੀ ਜਾਣਕਾਰੀ ਹੋ ਗਈ ਸੀ ਕਿ ਸੱਚਾ ਗੁਰੂ ਇੱਥੇ ਹੀ ਆ। ਸੋ ਜਿਸਲੇ ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰ ਕੀਤੀ, ਪੰਜ ਮੋਹਰਾਂ ਮੱਥਾ ਟੇਕਿਆ ਤੇ ਸਤਿਗੁਰੂ ਜੀ ਨੇ ਕਿਹਾ ਵੀ ਜਿਹੜਾ ਦਸਵੰਧ ਦਾ ਵੱਧ ਸੁੱਖਿਆ ਸੀ, ਤੇ ਚਰਨਾਂ ਤੇ ਡਿੱਗ ਕੇ ਬਾਵਰਾ ਹੋਇਆ, ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ, ਸਾਚਾ ਗੁਰੂ ਲਾਧੋ ਰੇ। ਇਹ ਪਖੰਡ ਤੇ ਝੂਠ ਦੇ ਵਿੱਚ ਬਹੁਤ ਸਾਰੇ ਉਸ ਵੇਲੇ ਬੈਠੇ ਸੀ, ਪਰ ਸਤਿਗੁਰੂ ਜੀ ਕਿਉਂਕਿ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰੂ ਸਾਹਿਬ ਪ੍ਰਗਟ ਹੋਏ। ਪ੍ਰਗਟ ਹੋ ਕੇ ਸਤਿਗੁਰੂ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਤਰਜ਼ ਤੇ ਬਹੁਤ ਵੱਡਾ ਸਮੁੱਚੀ ਧਰਤੀ ਦਾ ਭਰਮਣ ਵੀ ਕੀਤਾ ਤੇ ਅੱਜ ਆਪਾਂ ਉਹ ਪਵਿੱਤਰ ਦਿਹਾੜਾ ਮਨਾ ਰਹੇ ਹਾਂ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇੱਕ ਹੋਰ ਵੀ ਥੋੜ੍ਹੀ ਜਿਹੀ ਬੇਨਤੀ ਨਾਲ ਕਰਨੀ ਚਾਹੁੰਦਾ ਕਿ ਸਤਿਗੁਰਾਂ ਦਾ 350 ਸਾਲਾ ਜਿਹੜਾ ਸ਼ਹੀਦੀ ਗੁਰਪੁਰਬ ਵੀ ਆ ਰਿਹਾ, ਉਹਦੇ ਵਿੱਚ ਵੀ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਸਾਡਾ ਹੁਣ ਇੱਕ ਨਗਰ ਕੀਰਤਨ ਅਸਾਮ ਤੋਂ ਸ਼ੁਰੂ ਹੋਣਾ, ਜਿਹੜਾ ਲਗਭਗ 2.5-3 ਮਹੀਨੇ ਸਾਰੀਆਂ ਸਟੇਟਾਂ ਵਿੱਚ ਹੀ ਹੁੰਦਾ ਹੋਇਆ ਤੇ ਪੰਜਾਬ ਦੇ ਵਿੱਚ 20 ਦਿਨ ਲਗਾਤਾਰ ਉਹ ਸਮਾਪਤੀ ਜਾ ਕੇ ਉਹਨਾਂ ਦੀ 23 ਆਪਣੇ ਨਵੰਬਰ ਨੂੰ ਹੋਊਗੀ ਸ੍ਰੀ ਅਨੰਦਪੁਰ ਦੀ ਧਰਤੀ ਤੇ।
ਤੇ 23 ਤੋਂ 25 ਤੱਕ ਵੱਡੇ ਸਮਾਗਮ ਆ। ਉਹ ਤੋਂ ਇਲਾਵਾ ਨਗਰ ਕੀਰਤਨ ਐਸੇ ਸਥਾਨ ਤੇ ਬਾਬੇ ਬਕਾਲੇ ਆਉਂਦੇ ਥੋੜ੍ਹਿਆਂ ਕੁ ਦਿਨਾਂ 'ਚ ਵੱਡਾ ਅੰਮ੍ਰਿਤ ਸੰਚਾਰ ਤੇ ਗੁਰਮਤਿ ਦਾ ਸਮਾਗਮ ਵੀ ਕਰਵਾਇਆ ਜਾਣਾ ਆ। ਸਾਰੀ ਸਿੱਖ ਕੌਮ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ ਕਿ ਇੱਕ ਥਾਂ ਇਕੱਤਰ ਹੋ ਕੇ ਇਹ ਸਾਰੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਲੀਕੇ ਆ ਸਮਾਗਮ, ਇਹਨਾਂ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰੀਏ। ਇੱਕ ਵਾਰੀ ਫੇਰ ਦੁਬਾਰਾ ਗੁਰੂ ਲਾਧੋ ਰੇ ਅੱਜ ਇਸ ਪਵਿੱਤਰ ਗੁਰਪੁਰਬ ਦੇ ਉੱਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਵੀ ਕੁਝ ਪਖੰਡੀ ਕਰਾਮਾਤਾਂ ਦੇ ਨਾਂ ਤੇ ਧਰਮ ਪਰਿਵਰਤਨ ਕਰਵਾ ਰਹੇ।
ਦੇਖੋ, ਇਹ ਜਿਹੜਾ ਇੱਧਰ ਤਰਨਤਾਰਨ ਦਾ ਏਰੀਆ ਜਾਂ ਖੇਮਕਰਨ ਸਾਈਡ ਆ, ਇੱਧਰ ਕੁਝ ਪ੍ਰਭਾਵ ਇਹਨਾਂ ਦਾ ਪਖੰਡੀਆਂ ਦਾ ਜ਼ਰੂਰ ਹੈਗਾ, ਕਿਉਂਕਿ ਆਹ ਜਿਹੜਾ ਹੁਣ ਯੁੱਗ ਚੱਲ ਰਿਹਾ, ਇਹਦੇ ਵਿੱਚ ਹਰ ਇੱਕ ਬੰਦਾ ਜਿਹੜਾ ਆ ਉਹ, ਕਿਉਂਕਿ ਕੋਈ ਨਾ ਤਾਂ ਸਰਕਾਰਾਂ ਕੋਲ ਨੌਕਰੀਆਂ, ਨਾ ਕੋਈ ਰੁਜ਼ਗਾਰ ਦੇ ਸਾਧਨ ਆ, ਉਹ ਲਾਲਚ ਜਿਹਾ ਦੇਖ ਕੇ ਇਹਨਾਂ ਨੂੰ ਵਰਗਲਾ ਦਿੰਦੇ ਆ। ਫਿਰ ਮੁੜ ਜਿਹਲੇ ਸੱਚ ਪ੍ਰਗਟ ਹੁੰਦਾ, ਜਦ ਤਾਈਂ ਦੇਰ ਹੋ ਜਾਂਦੀ ਆ। ਸੋ ਮੈਂ ਸਮੁੱਚੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ, ਸਾਨੂੰ ਤਾਂ ਸਤਿਗੁਰੂ ਜੀ ਨੇ ਬਾਣੀ, ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਸਾਹਿਬ ਜੀ ਨੇ ਆਪਣਾ ਖਜ਼ਾਨਾ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਦਸਾਂ ਪਾਤਸ਼ਾਹਾਂ ਨੇ ਬਖਸ਼ਿਸ਼ ਕੀਤਾ। ਜਿਹੜਾ ਸਿੱਖ ਜਿਹਦਾ ਗੁਰੂ ਪਾਤਸ਼ਾਹ ਤੋਂ ਪੂਰਤੀ ਨਹੀਂ ਹੋਈ, ਉਹ ਦੋ ਟੰਗਾਂ ਵਾਲੇ ਤੇ ਕਿਸੇ ਦੀ ਵੀ ਪੂਰਤੀ ਨਹੀਂ ਹੋਣੀ। ਪਰ ਇਹ ਜ਼ਰੂਰ ਆ ਵੀ ਇਹ ਪਖੰਡੀ ਦੱਬੀ ਜਿਹੜੇ ਆ, ਉਹ ਕੁਝ ਸਮੇਂ ਦੇ ਵਿੱਚ ਨੁਕਸਾਨ ਜ਼ਰੂਰ ਕਰ ਜਾਂਦੇ, ਪਰ ਗੁਰੂ ਸਾਹਿਬ ਕਿਰਪਾ ਕਰਨ। ਮੁਹਿੰਮ ਅਸੀਂ ਆਪਣਾ ਪਹਿਲਾਂ ਵੀ ਸ਼ੁਰੂ ਕੀਤੀ ਹੋਆ, ਹੁਣ ਆਹ ਸ਼ਤਾਬਦੀ ਤੋਂ ਬਾਅਦ ਫਿਰ ਨਵੇਂ ਸਿਰਿਓਂ ਵੱਡੀ ਮੁਹਿੰਮ ਸ਼ੁਰੂ ਕਰਾਂਗੇ।
ਪ੍ਰਧਾਨ ਸਾਹਿਬ, ਅੱਜ ਸਟੇਜ ਤੇ ਤੁਸੀਂ ਅਪੀਲ ਵੀ ਕੀਤੀ ਸਿਰਪਾਓ ਨੂੰ ਲੈ ਕੇ ਜਥੇਦਾਰ ਸਾਹਿਬ ਨੂੰ, ਸੰਗਤਾਂ ਨੂੰ ਵੀ, ਉਸ ਬਾਰੇ ਦੱਸ ਦਿਓ।
ਇਹ ਮੈਂ ਕੋਈ ਪਹਿਲੀ ਵਾਰੀ ਨਹੀਂ ਕੀਤੀ ਅਪੀਲ। ਮੈਂ ਅਕਸਰ ਹੀ ਸਟੇਜਾਂ ਦੇ ਉੱਤੇ, ਕਿਉਂਕਿ ਇੱਕ ਮਰਿਆਦਾ ਆ, ਸਿਰਪਾਉ ਦੇਣਾ ਕਿਹਨੇ ਆ ਤੇ ਸਿਰਪਾਉ ਕਿਹਨੂੰ ਦਿੱਤਾ ਜਾਣਾ, ਇਹਦੀ ਇੱਕ ਮਰਿਆਦਾ ਆ। ਤੇ ਮੈਂ ਪਿਛਲੇ ਦਿਨੀਂ ਗਿਆ ਖਡੂਰ ਸਾਹਿਬ ਤੇ ਮੈਨੂੰ ਬਾਬਾ ਸੇਵਾ ਸਿੰਘ ਜੀ ਨੇ ਬੜੀ, ਕਿਉਂਕਿ ਹੈ ਤਾਂ ਇਤਿਹਾਸ ਦਾ ਉਹ ਇੱਕ ਹਿੱਸਾ, ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇੱਕ ਸਿਰਪਾਉ ਬਖਸ਼ਿਸ਼ ਕਰਦੇ ਸੀ। 12 ਸਾਲਾਂ 'ਚ 12 12 ਸਿਰਪਾਉ ਬਖਸ਼ਿਸ਼ ਕੀਤੇ ਤੇ ਉਹ ਗੁਰੂ ਸਾਹਿਬ ਜੀ ਉਹ ਸਿਰਪਾਉ ਆਪਣੇ ਦਸਤਾਰ ਦੇ ਵਿੱਚ ਉਦਾਂ ਹੀ ਲਪੇਟ ਲੈਂਦੇ ਸੀ। ਅੱਜ ਹੁਣ ਮੈਂ ਦੇਖਦਾ ਜਿਹੜੇ ਸਿਰਪਾਉ ਕਿਸੇ ਨੂੰ ਦਿੱਤਾ ਜਾਂਦਾ, ਸਿਰ ਤੇ ਤਾਂ ਲਪੇਟਣ ਦੀ ਇੱਕ ਗੱਲ ਰਹੀ, ਫਿਰ ਜੋ ਹਾਲ ਹੁੰਦਾ ਉਹ ਵੀ ਮੈਨੂੰ ਕਈ ਵਾਰੀ ਫਿਰ ਆਪਣੇ ਆਪ ਤੇ ਵੀ ਤਰਸ ਆਉਂਦਾ, ਬਾਕੀਆਂ ਤੇ ਵੀ। ਮੈਂ ਇਹ ਨਹੀਂ ਕਹਿੰਦਾ ਵੀ ਇਹਦੀ, ਮੈਂ ਕਹਿੰਦਾ ਇਹਨੂੰ ਇੱਕ ਮਰਿਆਦਾ ਬਣਾ ਲਈਏ, ਉਸ ਮਰਿਆਦਾ ਦੇ ਵਿੱਚ ਫਿਰ ਆਪਾਂ।